ਬਾਰਡਰ ਦੇ ਉੱਤੇ ਮਨਜਾਦਾ ਕਰਨਾ ਚਾਹੁੰਦੇ ਆ ਕਿ ਸੈਣੀ ਵਾਲੇ ਦਾ ਬਾਰਡਰ ਖੋਲ ਕੇ ਕਿਉਂ ਕਰਕੇ ਪੁਰਾਣੇ ਵੀ 25 ਸਾਲ ਪਹਿਲਾਂ ਇੱਥੇ ਬਾਰਡਰ ਖੁੱਲਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ ਕਮਾਈ ਵੀ ਹੋਈ ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਇਹਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜ਼ਿੰਮੇਦਾਰਾਂ ਦਾ ਖੇਤ ਮਜ਼ਦੂਰਾਂ ਦਾ ਆੜਤੀਆਂ ਦਾ ਦਕਾਨਦਾਰਾਂ ਦਾ ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਹੁਣ ਕਣਕ ਜਿਹੜੀ ਉਹ ਇੱਥੇ 2400 ਰੁਪਿਆ ਕੁਇੰਟਲ ਵਿਕ ਰਹੀ ਹੈ ਤੇ ਜੇ ਪਾਰਸਿਕ ਸਿਸੂਰ ਚਲੇ ਗਈਏ ਉਹ ਤੇ ਦਾ ਮੁੱਲ 3400 ਰੁਪਿਆ ਹੈ ਕ੍ਰੈਂਪਰ ਹੁਣ 3400 ਰੁਪਿਆ ਮੈਂ ਕਹਿ ਰਿਹਾ ਕਿ ਇੰਡੀਆ ਰੁਪੀਏ ਦੇ ਬਰਾਬਰ ਦਾ ਹੈਗਾ ਬੇਸ਼ੱਕ ਉਤਰਾ ਦੀ ਕਰੰਸੀ ਕਮਜ਼ੋਰ ਹੈ ਪਰ 3400 ਰੁਪਿਆ ਜੇ ਤਾਂ ਮੈਂ ਕਹਿ ਰਿਹਾ ਉਹ ਇੰਡੀਅਨ ਰੁਪੀਏ ਦੇ ਮੁਤਾਬਕ ਹੈਗਾ ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ ਗੋਦਾਮਾਂ ਦੇ ਵਿੱਚ ਖਰਾਬ ਹੋਵੇ ਸੁਸਰੀ ਲਗੂ ਵੀ ਚੂਹੇ ਖਾਣਗੇ ਇਹਦੇ ਉੱਤੇ ਚੋਰੀ ਹੋਊਗੀ ਹੋਰ ਚੀਜ਼ ਹੋਵੇਗੀ ਖਰਾਬ ਹੋਊਗੀ ਹੁਣ ਦੇ ਇਹ ਹੀ ਕਣਕਾਂ ਪਾਪ ਪਾਲ ਭੇਜ ਦਈਏ ਮੁਸਲਮਾਨ ਦੇ ਛੰਡ ਵਿੱਚ ਅਫਗਾਨਿਸਤਾਨ ਪਾਕਿਸਤਾਨ ਵਿੱਚ ਕਣਕ ਵੀ ਟੋਟ ਹੈ ਉੱਥੇ ਇਹਦਾ ਆਟਾ ਬਣੂਗਾ ਇਹਦਾ ਪੇੜਾ ਬਣੂਗਾ ਇਹਦੀ ਰੋਟੀ ਬਣੂਗੀ ਇਹ ਖਾਧੇ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆਜੂਗਾ ਜਿਹਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ ਮੇਰਾ ਖਿਆਲ ਹੈ ਕਿ 1% ਜੀਡੀਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲਦੇ ਤੇ ਜੀਡੀਪੀ ਵਧਣ ਦੇ ਨਾਲ 70000 ਨੌਕਰੀਆਂ ਪੰਜਾਬ ਵਿੱਚ ਛੋੜਣਗੀਆਂ ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਹੁੰਦਾ ਜਾਂ ਇਹ ਚਿੱਟਾ ਹੁੰਦਾ ਹੈ ਡਰੱਗਸ ਹੁੰਦੀਆਂ ਇਹ ਜਿਹੜੇ ਨੌਕਰੀ ਮੁੰਡੇ ਐ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧ ਨਹੀਂ ਹੈ ਇਹ ਉਹਦੇ ਵਿੱਚ ਲੱਗੇ ਹੋਏ ਐ ਉਹਦੇ ਵਿੱਚੋਂ ਬਾਹਰ ਕੱਢਣ ਤੇ ਲਈ ਇਹਨਾਂ ਨੂੰ ਰੋਦੀ ਚਾਹੀਦੀ ਹੈ ਜਿਹੜੀ ਮੋਤੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਿੰਸਟਰ ਬਏ ਸੀਗੇ ਉਹਨਾਂ ਨੇ ਜਿਕੇ ਆ ਕਿ ਰੋਦੀ ਦਮਾਗੇ ਬਹੁਤ ਤਕੜੇ ਤੌਰ ਦੇ ਉੱਤੇ ਪਰ ਗਰਨ ਸਿੰਮਾਨ ਤੇ ਆਮ ਪਾਰਟੀ ਨੇ ਵੀ ਕਿਹਾ ਹੈ ਪਰ ਨੌਕਰੀਆਂ ਬਿਲਕੁਲ ਇਹੇ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ ਸੋ ਅਸੀਂ ਹੋਰਨਾ ਚਾਹੁੰਦੇ ਹਾਂ ਕਿ ਬਾਰਡਰ ਪਰ ਜਿਹੜਾ ਵਾਕਿਆ ਪਹਿਲਾਂ ਘੋਇਆ ਸ਼ਾਇਦ ਇਹ ਹਸੈਣ ਵਾਲੇ ਸਾਨੂੰ ਨਾ ਪਹੁੰਚਣ ਦੇਣ ਪਰ ਫਿਰ ਅਸੀਂ 33 ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲਨਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜਿੰਮੇਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕੰਨਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰਦੇ ਆ ਉਹਨਾਂ ਨੂੰ ਮਾਫੀਆ ਦਿੱਤਾ ਜਾਵੇ ਐਮਐਸਪੀ ਹੋਰ ਵੱਧ ਜਾਏ ਇਹ ਜੇ ਬਾਰਡਰ ਖੁੱਲ ਜੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੇ ਨਹੀਂ ਹੋਣੀ ਹੈ ਆਪਣੇ ਦੋ ਕਿਤੇ ਐ ਤਿੰਨ ਕਿਤੇ ਕਿਤਾਬਾ ਟਰੇਡ ਕਰਦੇ ਆ ਵਪਾਰ ਕਰਦੇ ਆ ਇੱਕ ਆਪਣੇ ਕੋਲ ਟ੍ਰਾਂਸਪੋਰਟ ਹੈ ਇੱਕ ਆਪਣੇ ਕੋਲ ਖੇਤੀਬਾੜੀ ਹੈ ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬੌਡਰ ਖੋਲ ਜਾਣ ਤੇ ਸਾਡੀਆਂ ਜਿੰਸਾਂ ਬਾਗ ਦੇ ਮੁਰਖਾਂ ਦੇ ਵਿੱਚ ਜਾਣ ਲੱਗ ਪੈਂ ਸੋ ਇਸ ਕਰਕੇ ਅਸੀਂ 33 ਨੂੰ ਇੱਥੇ ਰੱਖਿਆ ਹੈ ਕਿ ਅਸੀਂ ਇੱਥੇ ਇੱਕ ਮੱਝਾ ਦਾ ਕਰਨਾ ਚਾਹੁੰਦੇ ਹਾਂ ਦੇ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲੇ ਤੇ ਜਦੋਂ ਝੋਨੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮਜ਼ਾਦਾ ਕਰਾਂਗੇ ਕਿ ਜੋਰ ਪਾਵਾਂਗੇ ਕਿ ਇਹ ਬਾਰਡਰ ਖੁੱਲੇ ਹੁਣ ਤੁਸੀਂ ਪਾਉਂਗੇ ਕਿ ਪਾਕਿਸਤਾਨ ਦਾ ਟੈਰਰਿਜ਼ਮ ਕਰਦਾ ਫਰਾਣਾ ਟੀਮ ਹੈ ਮੇਰੇ ਵੀਰੋ ਬੀਬੀਓ ਅਜੇ ਤੱਕ ਕੋਈ ਸਬੂਤ ਨਹੀਂ ਗਵਰਨਮੈਂਟ ਦੇ ਕੋਲੇ कि जो पैगाम दे विच छोया है ए पाकिस्तान ने करायेगा तोडियां एजेंसीज है कि खुफिया हैपी है वो है, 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 है इंटेलिजेंस ब्यूरो है स्पेशल ग्रुप है कैबिनेट सेक्रेटरी है नेशनल सिक्योरिटी एडवाइजर दौल है फिर मिलिट्री इंटेलिजेंस है जिनियां भी बीएसएफ सीआरपीएफ आईटीबीपी सीआईएसएफ सीबीआई ਇਨਾਂ ਦੇ ਸਾਰਿਆਂ ਦੇ ਕੋਲੇ ਫੂਫੀਆ ਏਜੰਸੀਜ਼ ਇਨਾਂ ਦੇ ਸਾਰੀਆਂ ਹੈਗੀਆਂ ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦੇਆਂ ਨੂੰ ਪਰ ਮੇਰਾ ਮਤਲਬ ਹੈ ਇਨਾਂ ਨੂੰ ਜੂ ਵੀ ਪਤਾ ਲੱਗਿਆ ਕਿ ਇੱਥੇ ਪੈਰਗਾਮ ਦੇ ਵਿੱਚ ਕੀ ਹੋਣਾ ਹੈਗਾ ਇਹ ਪਾਕਿਸਤਾਨ ਨੇ ਕਰਾਇਆ ਹੋਵੇ ਸੋ ਇਨਾਂ ਦਾ ਜਿਹੜਾ ਫੇਲਿਅਰ ਹੈ ਉਹ ਸਿਰਫ ਤੇ ਗਵਰਨਮੈਂਟ ਨੂੰ ਇਹ ਜਿਹੜੀ ਫਰਮੰਦਗੀ ਹੋਈ ਹੈ ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾ ਲਈ ਜਾਂਦੇ ਐ ਕਿ ਪਾਕਿਸਤਾਨ ਨੇ ਠਰੇ ਹੁ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈ ਕਿ ਇਹਨਾਂ ਨੇ ਪਹਿਲਾਂ ਜੂਨੀ ਦੱਸਿਆ ਕਿ ਇੱਥੇ ਪਹਿਲ ਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮਗਮੋਰੂ ਆਹੇ ਉਹਨਾਂ ਨੂੰ ਗਵਰਨਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਆ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿ ਹੋ ਗਈਆਂ ਮਿਲਟਰੀ ਇੰਟੈਲੀਜੈਂਸ ਫੇਲ ਕਿ ਹੋ ਗਈ ਉਹ ਜਿਹੜੇ ਅਗਲੀ ਵੀਰ ਹੈ ਜਿਹੜੇ ਨਵੇਂ 4 4 ਸਾਲ ਦੇ ਸਪਾਈ ਲਾਤੇ ਹੋਏ ਉਹ ਤਾਂ ਇਹ ਪਿੱਛੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਬਹੁਗੇ ਤਾਂ ਮੇਰਾ ਮਤਲਬ ਜਿਹੜਾ ਸਾਰਾ ਢਾਂਚਾ ਹੀ ਡਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਸ ਇਹ ਤਾਂ ਸਿਰਫ ਦੱਸਦੇ ਆ ਕਿ ਇਹ ਮੋਦੀ ਸਾਹਿਬ ਦਾ ਰੇਨਿਗੋਟ ਮਹਾਰਾਸ਼ਟਰ ਚ ਨਹੀਂ ਇਹ ਤਾਮਿਲਨਾਡੂ ਚਾਹਤ ਉੱਥੇ ਹੈ ਇੱਥੇ ਹੈ ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਔਰ ਮੰਨਿਸਟਰੀ ਉਹ ਵੀ ਫੇਲ ਹੋ ਗਈ ਉਹਦੇ سفیر ساری ਦੁਨੀਆ ਦੇ ਵਿੱਚ ਲੱਗੇ ਹੋਏ ਐ ਤੇ ਉਹਨਾਂ ਨੇ ਕਿਹਾ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ ਜੇ ਉਹ ਕੰਮ ਕਰਦੇ ਹੁੰਦੇ ਤਾਂ ਫੇਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀ ਕਿ ਪਹਿਲ ਨਾਮ ਦੇ ਵਿੱਚ ਐਫੀਟੀ ਦੁਰਘਟਨਾ ਵਰਤੂ ਦੀ ਦੂਸਰੀ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ ਪਰ ਇੰਡੀਆ ਵੀ ਇਨਾ ਇਨੋਸੈਂਟ ਗਰੀਬ ਨਹੀਂ ਹੈ ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ ਜਿਹੜਾ ਚੂਰੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ ਇਹ ਇੰਡੀਆ ਨੇ ਮਰਵਾਏ ਹੈ ਫਿਰ ਅਮਰੀਕਾ ਦੇ ਵਿੱਚ ਪੰਨੂ ਮਰਵਾਉਣ ਦੀ ਕੋਸ਼ਿਸ਼ ਕੀਤੀ ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਖੜੀ ਸੀ ਉਹਨੂੰ ਪਹਿਲਾਂ ਪਤਾ ਲੱਗ ਗਿਆ ਉਹਨੇ ਬੰਦੇ ਫੜ ਲਏ ਤੇ ਫਿਰ ਇਹ ਯਾਦ ਹੈ ਰੋਦਾ ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ ਮੇਰਾ ਤੇ ਬਲੈਕ ਦੇ ਵਿੱਚ ਇੰਗਲੈਂਡ ਦੇ ਵਿੱਚ ਅਕਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾਲ ਨੂੰ ਮਰਵਾਤਾ ਫਿਰ ਰੋਦੇ ਨੂੰ ਮਰਵਾਤਾ ਫਿਰ हरियाणा ਦੇ ਵਿੱਚ ਤੇ ਫਿਰ ਸੰਿੱਧੂ ਨੂੰ ਮਰਵਾਤਾ ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫਿਰ ਆ ਨਮਾ ਹਰੀਨੋ ਫਰੀਦਕੋਟ ਦੇ ਵਿੱਚ ਮਰਵਾਤਾ ਸੋ ਮੇਰਾ ਮਤਲਬ ਹੈ ਨਾ ਸੰਬੋਧਕੀ ਅਸੀਂ ਬਹੁਤ ਸ਼ਰੀਫ ਆਦਮੀ ਹੈ ਤੇ ਅਸੀਂ ਬਿਲਕੁਲ ਗਊ ਹੈ ਤੇ ਅਸੀਂ ਉਹ ਗਊ ਵਰਗਾ ਕੰਮ ਕਰਦੇ ਆਂ ਇਹ ਸਾਦਾ ਸਿਆਪਾ ਇੰਡੀਆ ਨੇ ਛੇੜਿਆ ਹੈਗਾ ਇਹਨਾਂ ਨੇ ਸਾਵੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਹੈ ਅਮਰੀਕਾ ਦੀ ਜਿਹੜੀ ਮਨੋਡਾਕਰੀ ਨੇ ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ ਉਹਦੀ ਮਨੋਡਾਕਰੀ ਨਿਤੋੜ ਦਿੱਤੀ ਹੈਗੀ ਹੈ ਸੋ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਝ ਪੈਰਦਾਨ ਦੇ ਵਿੱਚ ਹੋਇਆ ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ ਜੋ ਚੱਕਿਆ ਜੋ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ ਪਰ ਜੇதோ 2000 ਦੇ ਵਿੱਚ ਚਿੱਟੀਆਂ ਸਿੰਘ ਤੇ ਫੌਜ ਨੇ 43 ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ ਉਦੋਂ ਇੱਦਾਂ ਇਹ ਪਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ ਕਿਸੇ ਨੇ ਪੁੱਛਿਆ ਨਹੀਂ ਕਿਸੇ ਨੇ ਪੁੱਛਿਆ ਨਹੀਂ ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ ਉਹ ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ ਇਹ ਜਿਹੜਾ ਜੀਵ ਪੰਡੀ ਦਾ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੇ ਕਤਲੇਆਮ ਕੀਤੀ ਉਹ ਵੀ ਪ੍ਰੈਸ ਛੁਪ ਕਰਕੇ ਬੈਠੇ ਰਹੀ ਹੈ ਉਹ ਵੀ ਕਹਿੰਦੀ ਇਹ ਇਹ ਤਾਂ ਜੀ ਛੋਟੀ ਜੀ ਚੀਜ਼ ਸੀ ਤੇ ਖੁਸ਼ਣੀ ਹੈ ਪਰ ਆ ਜਿਹੜੇ ਹਿੰਦੂ ਮਾਰੇ ਗਏ ਹੈ ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿੰਨੇ ਕਰਾਏ ਹੈ ਪਾਕਿਸਤਾਨ ਨੇ ਕਰਾਏ ਹੈ ਕਿ ਜਿਹੜਾ ਬਦਲਾ ਭਾਵ ਇਹ ਨੀਤੀ મોદી ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੇ ਸ਼ੁਰੂ ਕੀਤੀ ਹੈ ਬਲੋਚਿਸਤਾਨ ਦੇ ਵਿੱਚ ਮੰਨੇ ਆਪ ਇੰਡੀਅਨਸ ਕਿ ਅਸੀਂ ਉੱਥੇ ਗੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚਰਾ ਕੇ ਚਲਾਇਆ ਹੈਗਾ ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ-ਸੂਦੋ ਤਾਂ ਕੋਈ ਹੈ ਨਹੀਂ ਜੀ ਸੋ ਇਹ ਜਿਹੜੀ ਗੜਬੜ ਹੈ ਇਹ ਜਿੰਨਾ ਚਿਰ ਪਾਰਲੀਮੈਂਟ ਉਹ ਭੰਗ ਨਹੀਂ ਠਿੱਕਾ ਜਾਂਦਾ ਨਵੀਂ ਸਰਕਾਰ ਨਹੀਂ ਆਉਂਦੀ ਉਹਨਾਂ ਚਿਰ ਇਹ ਨਵਾਂ ਮਾਹੌਲ ਨਹੀਂ ਸਿੱਧਸਾ ਦਾ ਤੇ ਪਾਣੀ ਸਾਡੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਪੰਜਾਬ ਦਾ ਪਾਣੀ ਹੈ ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਉਹ ਤੋਂ ਵੀ ਪੰਜਾਬ ਦੀ ਰਾਏ ਨਹੀਂ ਲਈ ਗਈ ਜਦਕਿ ਰੋਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਦੀ ਰੈ ਜਰੂਰ ਲੈਣੀ ਪੈਂਦੀ ਸੀ ਹੁਣ ਜੇ ਰੱਦ ਕੀਤੀ ਹੈ ਪੰਜਾਬ ਸਰਕਾਰ ਵੀ ਜਾਂ ਪੰਜਾਬ ਦੀ ਇਹ ਕੋਈ ਰੈ ਇਹਦੇ ਵਿੱਚ ਨਹੀਂ ਦਿੱਤੀ ਗਈ ਤੇ ਤਿੰਨ ਦਰਿਆ ਹੈਗੇ ਇੱਕ ਸਤਲੁਜ ਹੈ ਇੱਕ ਬਿਆਸ ਹੈ ਇੱਕ 라ਵੀ ਹੈ ਇਹਦੇ ਪਾਣੀ ਬੰਦ ਕਰ ਦੇਣਗੇ ਪਰ ਇੰਨਾ ਦਾ ਤਿੰਨਾ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ ਇੰਨੀਆਂ ਬੂੰਦਾਂ ਨਹੀਂ ਜਾਂਦੀਆਂ ਇੱਥੋਂ ਦਾ ਇੱਕ ਫੋਰੈਸਟ ਫੌਲਡਰ ਅਮਰੀਜੀ ਦਾ ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਤੇ ਇਸ ਕਰਕੇ ਬਿਮਾਰੀ ਸਾਡੇ ਇੱਥੇ ਸਤਲੁਜ ਦੇ ਵਿੱਚ ਔਰ ਸਤਲੁਜ ਦੇ ਉੱਤੇ ਦੋ ਡੈਮਸ ਨੇ ਕਸਰੀ ਵਾਲਾ ਇੱਕ ਨਾ ਹਰੀਕੇ ਹੈ ਹੁਣ ਪਾਣੀ ਥੱਲੇ ਨੂੰ ਜਾਂਦਾ ਹੈ ਉੱਪਰ ਨੂੰ ਤਾਂ ਚੜਦਾ ਨਹੀਂ ਉੱਥੇ ਜੁੰਮ ਦੇ ਕੋਰਸਪੋਂਡੈਂਟ ਨੂੰ ਪੁੱਛੋ ਕਿ ਤੋ ਕਿਹਾ ਤੁਸੀਂ ਕਿਹਾ ਕਿ ਇੱਕ ਸੂਰ ਦਾ ਜਿਹੜਾ ਚਮੜੇ ਦਾ ਕੰਮ ਹੈ ਉਹ ਸਤਲੁਜ ਦੇ ਵਿੱਚ ਜਾਂਦਾ ਹੈ ਤੇ ਪਾਣੀ ਉੱਤੇ ਨੂੰ ਤਾਂ ਚੜਦਾ ਨਹੀਂ ਤੁਸੀਂ ਦੱਸਦੇ ਦੇ ਚੜਦਾ ਹੁਣ ਤੁਸੀਂ ਦਰਿਆ ਦੇ ਉੱਤੇ ਰਹਿੰਦੇ ਹੋ ਮੈਂ ਵੀ ਇੱਥੇ ਐਸਐਸਪੀ ਰੰਦੇਮਾਨ ਦਾ ਮੈਨੂੰ ਪਤਾ ਪਾਣੀ ਉੱਤੇ ਨੂੰ ਤਾਂ ਚੜਦਾ ਨਹੀਂ ਹੈ ਤਾਂ ਥੱਲੇ ਨੂੰ ਜਾਂਦਾ ਹੈ ਤੇ ਉੱਤੇ ਨੂੰ ਕਸੂਰ ਤਾਂ ਉੱਤੇ ਨੂੰ ਕਿਵੇਂ ਆ ਗਿਆ ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਪ੍ਰੈਸ ਵਾਲੇ ਐ ਇਹ ਸੋਹਣੀ ਤਰ੍ਹਾਂ ਲਿਖਿਆ ਕਰ ਲਿਓ ਕਰਕੇ ਸਾਨੂੰ ਪਤਾ ਹੈ ਸਾਰੀ ਚੀਜ਼ ਦਾ ਤੇ ਐਸੇ ਰੱਬੂਨ ਦੇ ਵਿੱਚ ਲਿਖ ਦੇਣਾ ਕਿ ਇਹ ਕਸੂਰ ਦਾ ਪਾਣੀ ਉੱਤੇ ਨੂੰ ਚੜਦਾ ਮੈਂ ਤਾਂ ਕਦੇ ਦੇਖਿਆ ਵੀ ਨਹੀਂ